ਤੇ ਨਾਲ ਨਾਲ ਬੇਨਤੀ ਹੈ, ਸੰਗਣਾ ਨਹੀਂ ਬੇਟੇ। ਕੋਈ ਬੱਚਾ ਘਰੋਂ ਕਮਜ਼ੋਰ ਆ, ਅੱਗੇ ਪੜ੍ਹਨਾ ਚਾਹੁੰਦਾ, ਕਮਜ਼ੋਰ ਦਾ ਮਤਲਬ ਇਹ ਨਹੀਂ ਹੈਗਾ ਵੀ ਕੋਈ ਸਮਾਂ ਹੁੰਦਾ, ਕਿਉਂਕਿ ਆਪਾਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ। ਜੇ ਆਪਾਂ ਸਕਾਲਰਸ਼ਿਪ ਦਾ ਫਾਰਮ ਭਰਨਾ, ਇਹਦੇ ਵਿੱਚ ਆਪਾਂ ਜਦੋਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ, ਆਪਾਂ ਹੈਲਪ ਲੈ ਸਕਦੇ ਆ। ਆਪਾਂ ਗੁਰੂ ਤੋਂ ਹੈਲਪ ਲੈਣੀ ਆ, ਕਿਸੇ ਬੰਦੇ ਤੋਂ ਹੈਲਪ ਨਹੀਂ ਲੈਣੀਗੀ। ਤੁਸੀਂ ਵੱਡੀਆਂ ਪੜ੍ਹਾਈਆਂ ਕਰਕੇ ਇੱਕ ਸੋਚ ਰੱਖਿਓ ਕਿ ਵੱਡੇ ਅਫਸਰ ਬਣ ਕੇ ਅਸੀਂ ਵੀ ਲੋੜਵੰਦ ਬੱਚਿਆਂ ਨੂੰ ਪੜ੍ਹਾਵਾਂਗੇ। ਇਹ ਆਪਣਾ ਮਿਸ਼ਨ ਆ। ਸੋ ਕੋਈ ਬੱਚਾ ਵੱਡੀ ਪੜ੍ਹਾਈ ਕਰਨਾ ਚਾਹੁੰਦਾ, ਵਧੀਆ ਨੰਬਰ ਆ ਰਹੇ ਨੇ, ਉਹਦੇ ਮਾਤਾ ਪਿਤਾ ਦੀ ਆਮਦਨ ਘੱਟ ਆ, ਤਾਂ ਆਓ ਆਪਾਂ ਵੀ ਫਾਰਮ ਭਰ ਲਈਏ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਸੀਂ ਸੇਵਾਵਾਂ ਨਿਭਾਓ।
ਹਾਂਜੀ। ਪਰਮ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਗਿਆਨੀ ਜੀ ਤੇ ਪਿਆਰੇ ਬੱਚਿਓ, ਫਤਿਹ ਦੀ ਪਾਈਏ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜਾ ਆਪਾਂ ਸਮੂਹ ਸ਼ਹੀਦਾਂ ਦੇ ਯਾਦ ਦੇ ਵਿੱਚ ਗੁਰਮਤਿ ਦਾ ਜਿਹੜਾ ਆਪਣਾ ਲਿਖਤੀ ਪੇਪਰ ਹੋਇਆ ਸੀਗਾ, ਸਾਰੇ ਬੱਚਿਆਂ ਨੇ ਬਹੁਤ ਵਧੀਆ ਮਿਹਨਤ ਕੀਤੀ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਬਾਬਾ ਕੌਲ ਸਾਹਿਬ ਗੁਰਦੁਆਰਾ ਸਾਹਿਬ ਦੀ ਸਮੂਹ ਕਮੇਟੀ ਦਾ, ਗਿਆਨੀ ਜੀ ਦਾ, ਭਾਈ ਇਕਬਾਲ ਸਿੰਘ ਜੀ, ਭਾਈ ਪ੍ਰਵਿੰਦਰ ਸਿੰਘ ਜੀ ਤੇ ਸਾਰੇ ਹੀ ਵੀਰ ਬੜੇ ਪਿਆਰ ਵਾਲੇ ਆ। ਬੜਾ ਮਨ ਖੁਸ਼ ਹੁੰਦਾਗਾ ਕਮੇਟੀ ਨੂੰ ਮਿਲ ਕੇ, ਤੇ ਬੱਚੇ ਵੀ ਚਾਅ ਦੇ ਨਾਲ ਆਉਂਦੇ ਆ। ਤਕਰੀਬਨ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ 200 ਪਲੱਸ ਬੱਚਾ ਹੁੰਦਾ ਸੀਗਾ ਜਦੋਂ ਇੱਥੇ ਕਲਾਸ ਚੱਲਦੀ ਹੁੰਦੀ ਸੀਗੀ। ਸੋ ਇਹ ਜਿਹੜਾ ਸਾਰਾ ਸਿਹਰਾ ਤੁਹਾਡੇ ਸੰਗਤ ਦੇ ਸਹਿਯੋਗ ਨਾਲ, ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਗਿਆਨੀ ਜੀ ਦੇ ਸਹਿਯੋਗ ਨਾਲ, ਤੁਹਾਡੇ ਪਿਆਰ ਸਦਕਾ ਹੀ ਇਹ ਪਿਆਰੇ ਬੱਚੇ ਇੱਥੇ ਆਪਣੇ ਗੁਰੂ ਘਰ ਆਉਂਦੇ ਆ। ਸੋ ਜਿਹੜਾ ਇਹ ਪੇਪਰ ਹੋਇਆ ਸੀਗਾ, ਤਕਰੀਬਨ ਸਾਰੇ ਬੱਚਿਆਂ ਨੇ ਬਹੁਤ ਵਧੀਆ ਮਿਹਨਤ ਕੀਤੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਕਰੀਬਨ ਮਹੀਨੇ ਸਵਾ ਮਹੀਨੇ ਤੱਕ ਜਿਹੜੇ ਬੱਚਿਆਂ ਨੇ 80% ਤੋਂ ਉੱਪਰ ਨੰਬਰ ਲਏ ਆ, ਉਹਨਾਂ ਬੱਚਿਆਂ ਦਾ ਇੱਕ ਪੇਪਰ ਹੋਰ ਹੋਊਗਾ। ਸੋ ਉਹ ਪੇਪਰ ਦੇ ਵਿੱਚ ਬੇਨਤੀ ਕਰਦੇ ਆ ਸਾਰੇ ਬੱਚਿਆਂ ਨੂੰ, ਜਿਹੜੇ ਬੱਚਿਆਂ ਨੂੰ ਆਪਾਂ ਅਨਾਉਂਸ ਕੀਤਾ ਹੈਗਾ, ਉਹਨਾਂ ਨੇ ਬੜੀ ਵਧੀਆ ਤਿਆਰੀ ਕਰਨੀ ਆ, ਤਾਂ ਆਪਾਂ ਵੱਡੇ ਵੱਡੇ ਇਨਾਮ ਵੀ ਲੈ ਕੇ ਆਉਣੇ ਆ। ਐਜੂਕੇਟ ਪੰਜਾਬ ਪ੍ਰੋਜੈਕਟ ਦਾ ਜਿਹੜਾ ਉਪਰਾਲਾ ਹੈਗਾ, ਹੁਸ਼ਿਆਰ ਲੋੜਵੰਦ ਬੱਚਿਆਂ ਦੀ ਪੜ੍ਹਾਈ, 5000 ਪਲੱਸ ਬੱਚਾ ਜੋ ਇਸ ਸੰਸਥਾ ਦੇ ਵਿੱਚ ਪੜ੍ਹਾਈ ਕਰਕੇ, ਕਿਉਂਕਿ ਇਹਦਾ ਜਿਹੜਾ ਹੈਗਾ ਸਾਰਾ ਮਿਸ਼ਨ ਕੀ ਆ, ਲੋੜਵੰਦ ਤੇ ਹੁਸ਼ਿਆਰ ਬੱਚਿਆਂ ਨੂੰ ਪੜ੍ਹਾਉਣਾ ਗਾ।
ਸੱਤ ਸਕੂਲ ਆਲ ਪੰਜਾਬ ਦੇ ਵਿੱਚ ਚੱਲ ਰਹੇ ਨੇ, ਜਿਸ ਵਿੱਚ ਬੱਚੇ ਤੋਂ ਕੋਈ ਵੀ ਫੀਸ ਨਹੀਂ ਲਈ ਜਾਂਦੀ, 1 ਰੁਪਈਆ ਵੀ ਕਿਸੇ ਬੱਚੇ ਤੋਂ ਨਹੀਂ ਲਿਆ ਜਾਂਦਾ। ਸੋ ਜਿਹੜੀਆਂ ਇਹ ਸੰਸਥਾਵਾਂ ਦੇ ਸਕੂਲ ਨੇ, ਲੁਧਿਆਣਾ ਦੇ ਵਿੱਚ ਇੱਕ ਸਕੂਲ ਹੈਗਾ, ਬਠਿੰਡਾ ਦੇ ਵਿੱਚ ਕੋਟ ਭਾਰਾ, ਲੋਹੀਆਂ ਦੇ ਕੋਲ ਆਪਣਾ ਜਲਾਲਿਆਣਾ, ਗਿੱਦੜ ਪਿੰਡੀ ਹੈਗਾ ਸਕੂਲ, ਘਨੌਰ ਕਲਾਂ, ਕਾਮੀ ਕਲਾਂ, ਵੱਖ-ਵੱਖ ਏਰੀਏ ਦੇ ਵਿੱਚ ਆਪਣੇ ਸੱਤ ਸਕੂਲ ਚੱਲ ਰਹੇ ਨੇ। ਤੇ ਇਹਦੇ ਨਾਲ ਨਾਲ ਸਕਾਲਰਸ਼ਿਪ ਸਕੀਮ ਪੰਜਾਬ ਦੇ ਉਹਨਾਂ ਲੋੜਵੰਦ ਤੇ ਹੁਸ਼ਿਆਰ ਬੱਚਿਆਂ ਵਾਸਤੇ, ਤੁਸੀਂ ਆਪਣੇ ਮਾਤਾ ਪਿਤਾ ਕੋਲ, ਦਾਦਾ ਦਾਦੀ ਕੋਲ ਰਹਿ ਕੇ ਪੜ੍ਹ ਸਕਦੇ ਹੋ। ਤੁਹਾਡੇ ਪੜ੍ਹਾਈ ਦੇ ਵਿੱਚੋਂ 65% ਨੰਬਰ ਹੋਣ, ਪੜ੍ਹਾਈ ਦੇ ਵਿੱਚ ਹੁਸ਼ਿਆਰ ਹੋਵੋ, ਕਿਸੇ ਕਾਰਨ ਕਰਕੇ ਬੱਚੇ ਦਾ ਮਾਤਾ ਪਿਤਾ ਉਹਨੂੰ ਪੜ੍ਹਾ ਨਹੀਂ ਸਕਦਾ, ਸੋ ਆਪਣੀ ਸੰਸਥਾ ਉਹਨਾਂ ਬੱਚਿਆਂ ਦਾ ਸਕਾਲਰਸ਼ਿਪ ਵਾਲਾ ਫਾਰਮ ਭਰ ਕੇ, ਸੋ ਬੱਚੇ MBBS doctor ਤੱਕ, ਡਾਕਟਰ, ਟੀਚਰ ਜਾਂ ਵੱਡੀਆਂ ਵੱਡੀਆਂ ਪੋਸਟਾਂ ਤੇ। ਪਿਛਲੇ ਸਮੇਂ ਦੇ ਵਿੱਚ ਤਕਰੀਬਨ 50 ਪਲੱਸ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਵੀ ਭੇਜਿਆ ਗਿਆ। ਤੇ ਹੁਣ ਜਿਸ ਤਰ੍ਹਾਂ ਗੁਰੂ ਦਾ ਭਾਣਾ ਜਾਂ ਕੋਈ ਜਿਹੜੀ ਆਪਣੇ ਕੁਦਰਤੀ ਆਫਤ ਆਈ ਹੋਈ ਆ, ਹੜ੍ਹ, ਆਪਾਂ ਨੂੰ ਪਤਾ ਹੀ ਆ, ਫਿਰੋਜ਼ਪੁਰ ਏਰੀਏ 'ਚ, ਤਰਨਤਾਰਨ ਏਰੀਏ 'ਚ, ਪੱਟੀ ਏਰੀਏ 'ਚ, ਫਾਜ਼ਿਲਕਾ ਏਰੀਆ ਜਿਹੜਾ ਸਾਰਾ ਪਾਣੀ ਦੇ ਵਿੱਚ ਡੁੱਬਿਆ ਪਿਆ, ਉਹਦੇ ਵਿੱਚ ਵੀ ਭਾਈ ਜਸਵਿੰਦਰ ਸਿੰਘ ਜੀ ਖਾਲਸਾ ਵੱਡੀਆਂ ਸੇਵਾਵਾਂ ਨਿਭਾ ਰਹੇ ਆ ਤਕਰੀਬਨ ਪਿਛਲੇ 10 ਦਿਨ ਤੋਂ, ਕਿਉਂਕਿ 80 ਸਾਲ ਦਾ ਬਜ਼ੁਰਗ ਆਪਣੀ ਸਾਰੀ ਟੀਮ ਦੇ ਨਾਲ ਆਪਣਾ ਇੰਗਲੈਂਡ ਦੀ ਧਰਤੀ ਛੱਡ ਕੇ ਪੰਜਾਬ ਦੇ ਵਿੱਚ 10-10, 15-15 ਫੁੱਟ ਪਾਣੀ ਵਿੱਚ ਜਾ ਕੇ ਆਪ ਘਰ ਘਰ ਜਾ ਕੇ ਸੇਵਾ ਕਰ ਰਹੇ ਆ। ਸਭ ਸੇਵਾਵਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਤੇ ਆਪਣੀ ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਸੇਵਾਵਾਂ, ਨਾਲ ਨਾਲ ਪੜ੍ਹਾਈ ਤੇ ਨਾਲ ਨਾਲ ਲੋੜਵੰਦਾਂ ਦੀ ਸਹਾਇਤਾ। ਸੋ ਆਪਣਾ ਜਿਹੜਾ ਇਹ ਲਿਖਤੀ ਪੇਪਰ ਹੋਇਆ ਸੀਗਾ, 72 ਬੱਚਿਆਂ ਨੇ ਇੱਥੇ ਪੇਪਰ ਦਿੱਤਾ ਸੀਗਾ ਜੀ। 72 ਬੱਚਿਆਂ ਦੇ ਵਿੱਚੋਂ 10 ਬੱਚੇ ਆ ਜਿਹੜੇ ਉਹ ਅੱਗੇ ਪੇਪਰ ਦੇਣਗੇ, ਜਿਨ੍ਹਾਂ ਦੇ 80% ਤੋਂ ਵੱਧ ਨੰਬਰ ਆ। ਤੇ ਜੇ ਉਹ ਬੱਚੇ 85% ਨੰਬਰ ਲੈ ਕੇ ਜਾਂਦੇ ਆ ਤਾਂ ਵੱਡੇ ਇਨਾਮਾਂ ਦੇ ਹੱਕਦਾਰ ਬਣਨਗੇ। ਤੇ ਨਾਲ ਨਾਲ ਬੇਨਤੀ ਹੈ, ਸੰਗਣਾ ਨਹੀਂ ਬੇਟੇ। ਕੋਈ ਬੱਚਾ ਘਰੋਂ ਕਮਜ਼ੋਰ ਆ, ਅੱਗੇ ਪੜ੍ਹਨਾ ਚਾਹੁੰਦਾ, ਕਮਜ਼ੋਰ ਦਾ ਮਤਲਬ ਇਹ ਨਹੀਂ ਹੈਗਾ ਵੀ ਕੋਈ ਸਮਾਂ ਹੁੰਦਾ, ਕਿਉਂਕਿ ਆਪਾਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ। ਜੇ ਆਪਾਂ ਸਕਾਲਰਸ਼ਿਪ ਦਾ ਫਾਰਮ ਭਰਨਾ, ਇਹਦੇ ਵਿੱਚ ਆਪਾਂ ਜਦੋਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ, ਆਪਾਂ ਹੈਲਪ ਲੈ ਸਕਦੇ ਆ। ਆਪਾਂ ਗੁਰੂ ਤੋਂ ਹੈਲਪ ਲੈਣੀ ਆ, ਕਿਸੇ ਬੰਦੇ ਤੋਂ ਹੈਲਪ ਨਹੀਂ ਲੈਣੀ ਗੀ। ਤੁਸੀਂ ਵੱਡੀਆਂ ਪੜ੍ਹਾਈਆਂ ਕਰਕੇ ਇੱਕ ਸੋਚ ਰੱਖਿਓ ਕਿ ਵੱਡੇ ਅਫਸਰ ਬਣ ਕੇ ਅਸੀਂ ਵੀ ਲੋੜਵੰਦ ਬੱਚਿਆਂ ਨੂੰ ਪੜ੍ਹਾਵਾਂਗੇ। ਇਹ ਆਪਣਾ ਮਿਸ਼ਨ ਆ। ਸੋ ਕੋਈ ਬੱਚਾ ਵੱਡੀ ਪੜ੍ਹਾਈ ਕਰਨਾ ਚਾਹੁੰਦਾ, ਵਧੀਆ ਨੰਬਰ ਆ ਰਹੇ ਨੇ, ਉਹਦੇ ਮਾਤਾ ਪਿਤਾ ਦੀ ਆਮਦਨ ਘੱਟ ਆ, ਤਾਂ ਆਓ ਆਪਾਂ ਵੀ ਫਾਰਮ ਭਰ ਲਈਏ। ਤਕਰੀਬਨ 5000 ਪਲੱਸ ਬੱਚਾ ਅੱਜ ਪੰਜਾਬ ਦੇ ਵਿੱਚੋਂ ਸਕਾਲਰਸ਼ਿਪ ਸਕੀਮ ਦਾ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਇਹ ਜਿਹੜੀਆਂ ਸੇਵਾਵਾਂ ਭਾਈ ਜਸਵਿੰਦਰ ਸਿੰਘ ਜੀ ਨਿਭਾ ਰਹੇ ਆ, ਆਪਣੇ ਦਸਵੰਧ ਦੇ ਵਿੱਚੋਂ ਇੱਕ ਮਹੀਨੇ ਦਾ 35 ਲੱਖ ਰੁਪਈਆ ਆਪ ਉਹ ਆਪਦੇ ਘਰੋਂ ਆਪਦਾ ਦਸਵੰਧ ਦੇ ਰਹੇ ਆ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸੇਵਾਵਾਂ ਚੱਲਦੀਆਂ ਰਹਿਣ, ਬੱਚੇ ਵੱਡੀਆਂ ਪੜ੍ਹਾਈਆਂ ਕਰਕੇ ਵੱਡੇ ਅਹੁਦਿਆਂ ਤੇ ਜਾ ਕੇ ਕੌਮ ਦੀ ਸੇਵਾ ਕਰਨ। ਸੋ ਆਓ ਆਪਾਂ ਵੀ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਨਾਲ ਰਲ ਕੇ ਸੇਵਾਵਾਂ ਨਿਭਾਈਏ। ਦੁਬਾਰਾ ਤੋਂ ਕੋਟਾਨ ਕੋਟ ਵਾਰ ਸ਼ੁਕਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸਮੂਹ ਕਮੇਟੀ ਦਾ ਧੰਨਵਾਦ, ਬਾਬਾ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।